ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਹਾਜ਼ਰ ਹੋਏ ਹਾਂ ਜੀ ਮੰਡੀਆਂ ਦੇ ਅੱਜ ਸ਼ਾਮ ਤੱਕ ਦੇ ਰੇਟ ਬਾਸਮਤੀਆਂ ਦੇ ਕੀ ਰਹੇ ਨੇ। ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਆਪਾਂ ਬਾਸਮਤੀਆਂ ਦੇ ਰੇਟਾਂ ਦੀ ਗੱਲਬਾਤ ਕਰਾਂਗੇ ਅਤੇ ਸ਼ਾਮ ਤੱਕ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ 'ਚ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਆਪਣੀ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਮੰਡੀਆਂ ਦੇ ਰੇਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੁਸੀਂ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਜੋ ਜੀ, ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਜਿੱਥੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਪੰਦਰਾਂ ਜ਼ੀਰੋ ਨੌ ਜਿਹੜਾ ਝੋਨਾ ਲੱਗਿਆ ਜੀ ਬੋਲੀ 'ਤੇ ਉਨੱਤੀ ਸੌ ਪੱਚੀ ਰੁਪਏ। ਅਤੇ ਗੱਲ ਕਰਦੇ ਹਾਂ ਜੀ ਅੱਗੇ ਜੰਡਿਆਲਾ ਗੁਰੂ। ਜੰਡਿਆਲਾ ਗੁਰੂ ਉੱਥੇ ਅਠਾਈ ਹਜ਼ਾਰ ਬੋਰੀ ਵਿਕਣ ਲਈ ਆਈ ਹੈ ਅਤੇ ਉਨੱਤੀ ਸੌ ਅੱਸੀ ਰੁਪਏ ਜਿਹੜੇ ਇਹ ਬੋਲੀ 'ਤੇ ਵਿਕਿਆ ਝੋਨਾ ਪੰਦਰਾਂ ਜ਼ੀਰੋ ਨੌ। ਹੁਣ ਗੱਲ ਕਰਦੇ ਹਾਂ ਜੀ ਹਰਿਆਣਾ ਦੀਆਂ ਮੰਡੀਆਂ ਦੀ, ਜਿੱਥੇ ਹਰਿਆਣਾ 'ਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਰੌਂਡਾ ਮੰਡੀ ਪੰਦਰਾਂ ਜ਼ੀਰੋ ਨੌ, ਜਿੱਥੇ ਵਿਕਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਅਠਾਈ ਸੌ ਪੰਜਾਹ ਰੁਪਏ ਅਤੇ ਪੱਚੀ ਸੌ ਜਿਹੜੀ ਬੋਰੀ ਵਿਕਣ ਲਈ ਆਈ ਹੈ। ਟੋਹਾਣਾ ਦੀ ਗੱਲ ਕਰੀਏ, ਜਿੱਥੇ ਤਿੰਨ ਹਜ਼ਾਰ ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ, ਟੌਪ ਦਾ ਰੇਟ ਲੱਗਿਆ ਟੋਹਾਣੇ 'ਚ। ਅਤੇ ਅੱਗੇ ਗੱਲ ਕਰਦੇ ਹਾਂ ਜੀ ਕਰਨਾਲ। ਕਰਨਾਲ 'ਚ ਇੱਥੇ ਲੱਗਿਆ ਪੰਦਰਾਂ ਜ਼ੀਰੋ ਨੌ, ਬੋਲੀ 'ਤੇ ਵਿਕਿਆ ਅਠਾਈ ਸੌ ਪੱਚੀ ਰੁਪਏ। ਕੈਂਥਲ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਚੀਕਾ ਮੰਡੀ ਦੀ ਗੱਲ ਕਰੀਏ ਹਰਿਆਣੇ ਦੀ, ਸਤਾਈ ਸੌ ਚਾਲੀ ਰੁਪਏ। ਸਿਰਸਾ ਜਿੱਥੇ ਲੱਗਿਆ ਜੀ ਪੰਦਰਾਂ ਜ਼ੀਰੋ ਨੌ, ਚੌਵੀ ਸੌ ਪੰਜਾਹ ਰੁਪਏ। ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ ਉਨੱਤੀ ਸੌ ਨੱਬੇ ਰੁਪਏ ਰੇਟ ਲੱਗਿਆ ਜੀ, ਪੰਦਰਾਂ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਰਤੌਰ ਮੰਡੀ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਪੰਤਾਲੀ ਰੁਪਏ ਜਿਹੜਾ ਟੌਪ ਦਾ ਰੇਟ ਲੱਗਿਆ ਜੀ, ਇੱਥੇ ਦਸ ਹਜ਼ਾਰ ਬੈਗ ਵਿਕਣ ਲਈ ਆਇਆ। ਤਾਂ ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜਾ ਤੁਹਾਡੇ ਨਾਲ ਅੱਜ ਦੀ ਬੋਲੀ 'ਚ ਸ਼ਾਮ ਤੱਕ ਦੇ ਜਿਹੜੇ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਡੇਲੀ ਡੇਲੀ ਆਪਣੀ ਅਪਡੇਟ ਆਉਂਦੀ ਰਹਿੰਦੀ ਹੈ ਅਤੇ ਇੱਥੇ ਸਭ ਤੋਂ ਪਹਿਲਾਂ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਸ਼ਾਮ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ ਜੀ।